ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਟੋਟਲ 15 ਨਗਾਂ ਦੀ ਇਨਫੋਰਮੇਸ਼ਨ ਲੈ ਕੇ ਦੇਣੀ ਆ। ਵਪਾਰ ਦਾ ਕੰਮ ਆ ਵੀਰ ਦਾ, ਤੇ ਇੱਕ ਵਿੱਚ ਆਪਾਂ ਤੁਹਾਨੂੰ ਦਿਖਾਉਣੀ ਆ ਤੋਕੜ ਗੱਭਣ ਵੀ। ਸੋ ਕੱਲੇ ਕੱਲੇ ਨਗ ਬਾਰੇ ਡਿਟੇਲ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈ ਕੇ ਦਿੰਨੇ ਆ। ਰੂਟੀਨ ਦੇ ਵਿੱਚ ਵੀਰਾਂ ਕੋਲ ਪਸ਼ੂ ਆਉਂਦੇ ਜਾਂਦੇ ਰਹਿੰਦੇ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਨਾਮ ਐਡਰੈਸ ਦੱਸੋ ਜੀ।
ਨਾਮ ਸੁਖਚੈਨ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
9878585499 ਬਾਈ।
9878585499।
ਹਾਂਜੀ ਬਾਈ ਜੀ।
ਹੁਣ ਆਪਣਾ ਵਪਾਰ ਦਾ ਕੰਮ ਰੂਟੀਨ 'ਚ ਚਾਲੂ ਆ?
ਹਾਂ ਬਾਈ, ਬਸ 2-3 ਦਿਨ ਹੋਇਆ ਚਲਾਏ ਨੂੰ ਦੁਬਾਰੇ ਬਾਈ।
ਜੀ ਬਾਈ ਜੀ, ਆਪਣਾ ਕੰਮ 2 ਮਹੀਨੇ ਬੰਦ ਰਿਹਾ ਹਨਾ?
ਹਾਂ ਬਾਈ, ਮੈਂ ਢਿੱਲਾ ਬਾਹਲਾ ਹੋ ਗਿਆ ਸੀ ਨਜਾਇਜ਼ ਜ਼ਿਆਦੇ।
ਥੋੜ੍ਹੀ ਚਲੋ ਸਰੀਰ ਨੂੰ ਪ੍ਰੋਬਲਮ ਆ ਗਈ ਸੀਗੀ
ਹਾਂ, ਦਾਖਲ ਰਿਹਾ ਮਹੀਨੇ ਵਾਂਗੂ ਦਾ ਬਾਈ, ਤਾਂ ਬੰਦ ਕਰਤਾ ਸੀ ਕੰਮ 2 ਮਹੀਨੇ।
ਜੀ। ਚਲੋ ਹੁਣ ਰੱਬ ਨੇ ਸਿਹਤ ਆਪਣੀ ਤੰਦਰੁਸਤ ਆ ਤੇ ਹੁਣ ਆਪਣਾ ਵਪਾਰ ਦਾ ਕੰਮ ਚਾਲੂ ਆ।
ਹਾਂ, ਹੁਣ ਠੀਕ ਹੈ, ਕਿਰਪਾ ਮਾਲਕ ਦੀ ਬਾਈ। ਹਾਂ, ਲਗਾਤਾਰ ਪਹਿਲਾਂ ਵਾਂਗੂ ਬਾਈ 10 ਤੋਂ 15 ਪਸ਼ੂ ਰੂਟੀਨ ਦੇ ਵਿੱਚ ਹੋਇਆ ਕਰਨਗੇ।
ਅੱਛਾ, ਕਹਿਣ ਦਾ ਜਦੋਂ ਮਰਜ਼ੀ ਕੋਈ ਵੀਰ ਆਵੇ ਗਾਵਾਂ ਹਾਜ਼ਰ ਮਿਲਣਗੀਆਂ।
ਜਦੋਂ ਮਰਜ਼ੀ ਬਾਈ, ਹਾਜ਼ਰ ਮਿਲਣਗੀਆਂ ਬਾਈ।
ਅੱਜ ਇੱਕ ਆਪਣੇ ਕੋਲ ਤੋਕੜ ਗੱਬਣ ਵੀ ਖੜੀ ਆ।
ਨਹੀਂ, ਤੋਕੜ ਗੱਭਣ ਨਹੀਂ, 5 ਮਹੀਨੇ ਦੀ ਗੱਭਣ ਵੱਛੀ ਆ ਬਾਈ।
ਅੱਛਾ, ਗੱਬਣ ਵੱਛੀ ਆ 5 ਮਹੀਨਿਆਂ ਦੀ ਜੀ।
ਹਾਂ, ਪਲੂਣ ਬੱਚੀ, ਛੇਵਾਂ ਮਹੀਨਾ ਲੱਗਿਆ ਵਾ।
ਸੋ ਆਪਾਂ ਸਟਾਰਟ ਕਰੀਏ ਹੁਣ ਉਹ ਕੋਨੇ ਤੋਂ, ਤੇ ਗੱਲ ਕਰੀਏ ਵੀਰੇ ਆਪਾਂ ਰੇਟ ਦੀ। ਰੇਟ ਕਿੱਥੋਂ ਕੁ ਲੈ ਕੇ ਕਿੱਥੋਂ ਕੁ ਤੱਕ ਆਪਣੇ ਕੋਲ?
ਅੱਜ ਆਪਣੇ ਕੋਲ ਬਾਈ ਜੀ 65-70 ਹਜ਼ਾਰ ਤੋਂ ਲੈ ਕੇ ਰੇਟ ਮੰਨ ਲਾ 1 ਲੱਖ 20-25 ਹਜ਼ਾਰ ਤੱਕ, 30 ਤੱਕ ਰਹਿਣਗੇ।
ਅੱਛਾ
ਇੱਕ ਗਾਂ ਆਪਣੇ ਕੋਲੇ ਵੀਰੇ ਜ਼ਿਆਦਾ ਵੱਡੀ ਆ, 50-52 ਕਿਲੋ ਦੁੱਧ ਦਿੱਤਾ ਹੋਇਆ ਆਹ ਬੈੜ ਦਾ ਪਲੂਣ ਦਾ।
ਅੱਛਾ, ਕੱਚੀ
ਹਾਂ, ਉਹ 20 ਦਿਨ ਦੀ ਕੱਚੀ ਆ, ਉਹਦਾ ਰੇਟ ਥੋੜਾ ਜਿਹਾ ਜ਼ਿਆਦਾ ਆ ਬਾਈ।
ਜੀ।
ਉਹ ਬਾਕੀ ਗਾਂ ਦੇ ਹਿਸਾਬ ਨਾਲ ਰੇਟ ਹੋਊ ਵੀਰੇ, ਫਾਲਤੂ ਆਪਾਂ ਕਿਸੇ ਤੋਂ ਕੋਈ 100 ਰੁਪਈਆ ਵੀ ਨਹੀਂ ਲੈਣਾ।
ਅੱਛਾ, ਕਹਿਣ ਦਾ
ਜਦੋਂ ਆਪਾਂ ਨੂੰ 2 ਰੁਪਏ ਰੋਜੀ ਰੋਟੀ ਬਣਨ ਲੱਗੀ, ਆਪਾਂ ਗਾਂ ਦੇ ਦੇਣੀ ਆ। ਤੇ ਦੁੱਧ ਦੀ ਕੰਪੈਸਿਟੀ ਹੈ ਜਿਹੜੀ ਗਾਂ ਦੀ, ਗਾਵਾਂ ਦੀ ਅੱਜ ਦੀ ਵੀਰੇ, ਜਿਹੜਾ ਆਪਣੇ ਕੋਲੇ ਹੁਣ ਮੌਕੇ ਤੇ ਹਾਜ਼ਰ ਮਾਲ ਆ, ਉਹ 18-20 ਕਿਲੋ ਤੋਂ ਲੈ ਕੇ 35 ਕਿਲੋ ਤੱਕ ਦਾ ਮਾਲ ਜ਼ਿਆਦੇ ਆ ਬਾਈ।
ਜੀ ਜੀ,
ਇੱਕ ਗਾਂ ਵੱਡੀ ਆ 50 ਕਿਲੋ ਪਲੱਸ ਵਾਲੀ,
ਅੱਛਾ, ਕਹਿਣ ਦਾ ਭਾਵ ਮੈਕਸੀਮਮ ਚੱਲਣ ਵਾਲੀਆਂ 20 ਕਹੇ ਆਪਣਾ 20 ਕਿਲੋ ਤੋਂ ਲੈ ਕੇ 35 ਕਿਲੋ ਤੱਕ ਗਾਵਾਂ, ਤੇ ਆਵੇ ਵੀਰ ਜਿੱਥੋਂ ਮਰਜ਼ੀ ਗਾਵਾਂ ਹਾਜ਼ਰ ਮਿਲਣਗੀਆਂ
20 ਕਿਲੋ ਤੋਂ ਲੈ ਕੇ 35 ਕਿਲੋ ਤੱਕ। ਹਾਂ ਬਾਈ, ਇਹਦੇ ਵਿੱਚ ਹਾਂਜੀ 8-9 ਗਾਵਾਂ ਵੀਰੇ ਫਾਰਮ ਦੀਆਂ ਨੇਗੀਆਂ, 2-3 ਲੋਕਲ ਗਾਵਾਂ ਨੇਗੀਆਂ ਆਪਣੇ ਕੋਲ।
ਜੀ। ਤੇ ਰੇਟ 65 70 ਤੋਂ ਸ਼ੁਰੂ ਆ
ਹਾਂ, 65-70 ਤੋਂ ਸ਼ੁਰੂ ਹੋ ਕੇ ਬਈ, ਉਧਰੋਂ 65-70 ਤੋਂ ਸ਼ੁਰੂ ਹੋ ਕੇ ਗਾਵਾਂ ਮੰਨ ਲਾ 1.25 ਲੱਖ ਤੱਕ, 1.30 ਤੱਕ ਗਾਵਾਂ ਆਪਣੇ ਕੋਲ ਮੈਕਸਿਮਮ ਰੇਟ ਜੇ ਮੰਨ ਲਾ ਵੀ ਬੈੜਾਂ ਹੈਗੀਆਂ ਨੇ।
ਜੀ। ਅੱਛਾ, ਪਹਿਲੇ ਨੰਬਰ ਤੇ ਆਪਾਂ ਜਿਹੜੀ ਕਾਲੀ ਵਹਿੜ ਦੇਖ ਰਹੇ ਆ ਵੀਰ, ਇਹ ਸੂਆ ਕਿਹੜਾ ਸੂਰੀ ਹੈ ਜੀ?
ਹਾਂਜੀ ਬਾਈ, ਇਹ ਦੂਜਾ ਸੂਆ ਓਰੀਜਨਲ ਵੀਰੇ, ਤੇ ਐ ਮੰਨ ਕੇ ਚੱਲੋ ਵੀ ਇਹਦਾ 18-19 ਕਿਲੋ ਦੁੱਧ ਪਲੂਣ ਦਾ ਕੱਢਿਆ ਹੋਇਆ ਵੀਰੇ, ਦੂਜਾ ਸੂਆ। ਇਹ 20 ਪਲੱਸ ਦੁੱਧ ਦੇ ਦੂਗੀ, ਬਣੂ ਬਣੂ ਚੰਗੀ ਬਾਈ।
ਅੱਛਾ, ਕਹਿਣ ਦਾ ਭਾਵ 20 ਕਿਲੋ ਤੋਂ ਪਲੱਸ ਦੁੱਧ, ਤੇ ਨਾਲ ਇੱਕ ਗੱਲ ਹੋਰ ਆ, ਫੈਟ ਵੀ ਮਿਲੂ ਆਪਣੇ।
20 ਕਿਲੋ। ਹਾਂ ਬਾਈ, ਫੈਟ ਵਧੀਆ ਮਿਲੂ ਵੀਰੇ, ਜਰਸੀ ਕ੍ਰਾਸ ਚ ਆ ਗਈ ਇਹ।
ਅੱਛਾ, ਜਰਸੀ ਕ੍ਰਾਸ ਬਣ ਚ।
ਹਾਂ, 20 ਕਿਲੋ ਦੁੱਧ ਦਾ ਐਸਟੀਮੇਟ ਲਾ ਕੇ ਜਿਹੜਾ ਮਰਜ਼ੀ ਭਰਾ ਲੈ ਜੇ, ਥਣਾਂ ਦੀ ਓਕੇ ਆ ਵੀਰੇ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਵਹਿੜ ਦਾ, ਦੂਸਰਾ ਸੂਆ ਸੂਰੀ ਆ। ਦੁੱਧ ਦੀ ਗੱਲ ਕਰੀਏ 20 ਕਿਲੋ ਤੋਂ ਪਾਰ, ਤੇ ਬਾਕੀ ਥੋੜਾ ਕਹਿਣ ਦਾ ਭਾਵ ਗਰਲੈਂਡੋ ਕੈਟਾਗਰੀ 'ਚ ਆ ਗਈ ਹਨਾ ਵੀਰੇ।
ਹਾਂਜੀ ਬਾਈ,
ਤੇ ਇੱਕ ਤਰ੍ਹਾਂ ਦਾ ਮੰਨ ਕੇ ਚੱਲ ਵੀ ਡੀਪ ਫਰਿੱਜ ਹੀ ਹੈਗੀ, ਗਰਮੀ ਸਰਦੀ ਜਦੋਂ ਮਰਜ਼ੀ ਚਲਾਓ ਇਹਨੂੰ ਹਨਾ।
ਸੋ ਵੀਰੋ, ਬੈਠ ਦਾ ਹਵਾਨਾ ਕੰਪੈਕਟ ਤੇ ਬਾਕੀ ਮੇਨ ਗੱਲ ਚਾਰੂ ਚੂਰੂ ਪੂਰੀ ਫੁੱਲ ਆ। ਤੇ ਇੱਕ ਗੱਲ ਵੀਰਾਂ ਦੀ ਹੋਰ ਬਹੁਤ ਵਧੀਆ ਲੱਗੀ, ਗਾਈਆਂ ਫਿਰ ਸੁਖਚੈਨ ਜਿੰਨੀਆਂ ਹੈਗੀਆਂ ਸਾਰੀਆਂ ਆਪਣੇ ਘਰੇ ਹੀ ਸੂਣਗੀਆਂ,
ਘਰੇ ਸੂਣਗੀਆਂ ਵੀਰੇ, ਸਾਰੀਆਂ ਸੂਣ ਵਾਲੇ, ਹਫਤਾ 10 ਦਿਨਾਂ ਦੇ ਵਿੱਚ ਵਿੱਚ ਸੂਣ ਵਾਲੀਆਂ ਗਾਵਾਂ ਨੇ।
ਬਾਹਰੋਂ ਸੂਈ ਵੀ ਗਾਂ ਤਾਂ ਮੁਫਤ ਵੀ ਨਹੀਂ ਲੈਣੀ।
ਨਹੀਂ ਵੀ ਆਪਾਂ ਲੈਂਦੇ ਨਹੀਂ, ਆਪਣੇ ਘਰੇ ਚਾਹੇ ਸਾਰੀਆਂ ਸੂਣ, ਕੋਈ ਦਿੱਕਤ ਨਹੀਂ।
ਸੋ ਵੀਰੋ, ਉਹ ਗੱਲ ਆ, ਕਹਿੰਦੇ ਸਸਤਾ ਰੋਵੇ ਵਾਰ-ਵਾਰ, ਮਹਿੰਗਾ ਰੋਵੇ ਇੱਕ ਵਾਰ, ਕੋਈ ਜ਼ਿਆਦਾ ਮਹਿੰਗਾ ਨਹੀਂ। ਵਿੱਚ ਵੀਰ ਆਪਾਂ ਕਹਿੰਦੇ ਸੂਈ ਵੀ ਗਾਂ ਜਾਂ ਤਾਂ ਜੇਰ ਪਈ ਹੋਵੇ, ਤੇ ਗਾਂ ਇਹੋ ਜਿਹੀ ਚੀਜ਼ ਆ, ਸੂਈ ਦਾ 4 ਘੰਟਿਆਂ ਬਾਅਦ ਨਹੀਂ ਪਤਾ ਲੱਗਦਾ। ਸੋ ਮੇਨ ਗੱਲ ਜਿਹੜੀ ਗਾਂ ਹੋਊ ਸੂਈ ਵੀ ਵੀਰ ਦੇ ਘਰੇ ਸੂਈ ਹੋਊ, ਸਾਰੀਆਂ ਸਾਰੀਆਂ ਗਾਵਾਂ ਫਰੈਸ਼ ਗੱਬਣਾ ਖੜੀਆਂ ਗਈਆਂ ਤੇ ਜਮਾ ਕਿਆ ਬਾਤ ਆ, 9 ਮਹੀਨਿਆਂ ਦੇ ਜਿੰਦੇ ਲੱਗ ਜਾਣਗੇ ਦੁੱਧ ਵਾਲੇ। ਤੇ ਇਹ ਦੁੱਧ ਆ ਗਈ 20 ਤੋਂ ਪਾਰ।
ਹਾਂਜੀ ਵੀਰੇ।
ਅੱਗੇ ਵੀਰੇ 2 ਨੰਬਰ ਤੇ ਵੱਛੀ ਦੇਖ ਰਹੇ ਹਾਂ ਆਪਾਂ, ਕਿਹੜਾ ਸੂਆ ਸੂੰਦੀ ਹੈ?
ਹਾਂਜੀ, ਇਹ ਦੂਜਾ ਸੂਆ ਵੀਰੇ, ਚਾਰ ਦੰਦ ਆ ਮੂੰਹੋਂ।
ਅੱਛਾ, ਦੂਜਾ ਸੂਆ, ਚਾਰ ਦੰਦ।
ਹਾਂ ਬਾਈ।
ਕਹਿਣ ਦਾ ਭਾਵ ਵਾਜਬ ਜਿਹੇ ਰੇਟ 'ਚ ਆ ਜੂ ਇਹ।
ਹਾਂਜੀ ਵੀਰੇ, ਇਹ ਪਲੂਣ ਵੱਛੀ ਆਪਾਂ ਹੀ ਵੇਚੀ ਸੀ, ਪਿੰਡੋਂ ਹੀ ਲਈ ਆ ਇਹ।
ਅੱਛਾ
ਹਾਂ, ਲੋਕਲ ਹੀ ਵੇਚੀ ਸੀਗੀ ਬੰਦਿਆਂ ਨੂੰ।
ਅੱਛਾ
ਉਦੋਂ ਇਹਦੇ ਥੱਲੇ 18 ਕਿਲੋ ਦੁੱਧ ਸੀ, ਇਹਨੇ ਰੈਗੂਲਰ ਪੀਕ ਲੈਵਲ ਤੇ ਮੰਨ ਲਓ 18 ਕਿਲੋ ਦਿੱਤਾ। ਵੈਸੇ ਤਾਂ ਚੋਂਦੇ ਦਾ ਹੱਥੀ ਹੋਈ ਸੀ ਤੇ ਮੰਨ ਲਾ ਵੀ ਘਰੇ ਸੀਗੀ ਬੰਦੇ ਦੇ, ਪੰਡਤਾਂ ਕੋਲੇ ਸੀ ਆਪਣੇ ਪਿੰਡ ਹੀ।
ਅੱਛਾ ਅੱਛਾ, ਕਹਿਣ ਦਾ ਭਾਵ ਐਤਕੀ 21 22 ਵਾਲੀ ਹੈਗੀ ਆ।
ਐਤਕੀ 20 ਪਲੱਸ ਦੇ ਦੂ ਵੀਰੇ ਇਹ। ਹਾਂ, ਇਹ ਦਿਨ 15 ਰਹਿੰਦੇ ਆ ਵੀਰੇ।
ਅੱਛਾ, ਕੱਚੀ ਆ, ਚੱਲ ਇਹਨੂੰ ਤੋਰ ਨੂੰ ਰਹਿਣ ਦਿੰਦੇ ਆਪਾਂ, ਚੱਲ ਤੋਰ ਦੇ ਕੋਈ।
ਹਾਂਜੀ, ਨਹੀਂ ਤੋੜ ਦਿੰਦੇ ਯਾਰ ਤਾਂ ਵੀਰੇ, ਤੁਹਾਡੀ ਮਰਜ਼ੀ ਆ।
ਸੋ ਵੀਰੋ, ਦੂਜੇ ਨੰਬਰ ਤੇ ਵੱਛੀ ਦੇਖ ਰਹੇ, ਕੱਲੀ 15 ਦਿਨ ਸੂਣ ਦੇ ਵਿੱਚ ਪੈਂਡਿੰਗ ਆ, ਨਿਊ ਜਨਰੇਸ਼ਨ, ਇੱਕ ਤਰ੍ਹਾਂ ਦਾ ਪਹਿਲਾ ਸੂਏ ਮੰਨੋ ਇਹਦਾ, ਕਿਉਂਕਿ ਪਹਿਲੇ ਸੂਏ ਕੱਚੀ ਖੀਰੀ ਦੋਂਦੀ ਸੂਈ ਹੋਣੀ।
ਇਹ ਆਪਾਂ ਪਲੂਣ ਵੀ ਕਹਿ ਸਕਦੇ ਆ ਵੀਰੇ, ਚੌਗੀ ਆ, ਪਰ ਹੈ ਦੂਜਾ ਸੂਆ ਇਹਦੇ ਨਾਲ, ਕਿਉਂਕਿ ਆਪਾਂ ਤੋਂ ਲਈ ਵੀ ਆ।
ਅੱਛਾ ਅੱਛਾ, ਜੈਨੂਅਨ ਦੂਜਾ ਸੂਆ ਸੂਰੀ ਆ ਤੇ ਵੱਛੀ ਘੋੜੀ ਚਾਲ ਹੀ ਆ ਜਮਾ, ਕਿਆ ਬਾਤ ਆ ਹਨਾ।
ਹਾਂ ਵੀਰੇ। ਹਾਂਜੀ,
ਤੇ ਸੂਣ ਚ ਰਹਿ ਗਏ 15 ਦਿਨ ਬਾਕੀ, ਦੁੱਧ 22 ਕਿਲੋ ਦੀ ਐਵਰੇਜ ਹੈ ਇਹਦੀ।
ਬਸ 20 ਪਲੱਸ ਦੇ ਵੀਰੇ, 20 ਮੰਨ ਲਓ ਵੀਰੇ ਯਾਰ ਬੜਾ।
ਤੇ ਬਾਕੀ ਸ਼ਾਈਨਿੰਗ ਦੇਖੋ ਯਾਰ, ਕਿਆ ਬਾਤ ਆ। ਅੱਗੇ ਬਾਈ ਜੀ 3 ਨੰਬਰ ਵਹਿੜ ਦੇਖ ਰਹੇ ਆ ਜਿਹੜੀ,
ਹਾਂਜੀ, ਇਹ ਫਾਰਮ ਦੀ ਵਹਿੜ ਆ ਵੀਰੇ।
ਤੇ ਚਮਕਦੀ ਯਾਰ ਸਿੱਲੇ ਬਿਆਂਡੇ ਵਰਗੀ ਪਈ ਆ ਹਨਾ।
ਹਾਂਜੀ ਬਾਈ ਜੀ, ਬਣੂ ਬਣੂ ਬਹੁਤ ਵੀਰੇ ਹਜੇ।
ਅੱਛਾ, ਕਿਆ ਇੱਕ ਦਿਨ ਲੈ ਜੂਗੀ ਸੂਣ ਦੇ ਜੀ?
ਇਹ ਲੈ ਜੂ ਵੀਰੇ ਹਫਤਾ 10 ਦਿਨ ਹਜੇ।
ਅੱਛਾ, ਇੱਕ ਹਫ਼ਤਾ ਸੂਣ ਚ ਬਾਕੀ।
ਹਾਂਜੀ,
ਇਹਦੀ ਆਪਾਂ ਗੱਲ ਕਰੀਏ ਦੁੱਧ ਦੀ ਕਪੈਸਿਟੀ ਹਾਈਐਸਟ ਕਿੰਨੀ ਕੁ ਰਹੂਗੀ
ਇਹ ਵੀਰੇ ਆਪਾਂ ਜੇ ਕਹੀਏ ਇਹਨੂੰ ਦੇਖਣ ਨੂੰ ਇਹਨੂੰ ਆਪਾਂ ਪਲੂਣ ਵੀ ਕਹਿ ਸਕਦੇ ਹਾਂ।
ਜੀ?
ਇਹ ਦੂਜਾ ਸੂਆ, ਮੂੰਹੋਂ ਚਾਰ ਦੰਦ ਆ, ਸਿੱਗ ਦੇ ਦੰਦ ਕੱਢਦੀ ਆ ਵੀਰੇ।
ਅੱਛਾ, ਦੂਜਾ ਸੂਆ ਤੇ ਐਤਕੀ ਹਾਈਐਸਟ ਦੁੱਧ ਕਿੰਨਾ ਕੁ ਪਾ ਦੂਗੀ?
ਹਾਂਜੀ, ਇਹ ਵੀਰੇ 30 ਪਲੱਸ ਦੇਊਗੀ, 28 ਕਿਲੋ ਦੁੱਧ ਇਹਨੇ ਪੀਕ ਲੈਵਲ ਤੇ ਦਿੱਤਾ, ਫਾਰਮ ਦੀ ਵਹਿੜ ਆ ਵੀਰੇ।
ਅੱਛਾ, ਇਹਦਾ ਰਿਕਾਰਡ ਆਪਾਂ ਨੂੰ ਮਿਲ ਗਿਆ, ਦੱਸ ਦਾਂਗੇ ਸਾਰਾ
ਹਾਂ, ਸਾਰਾ ਰਿਕਾਰਡ ਵੀਰੇ, ਜਿਹੜਾ ਬੰਦਾ ਘਰੇ ਆਊ ਭਰਾ ਮੇਰਾ ਪਿਆਰ ਨਾਲ ਸੌਦਾ ਕਰੂ ਬਹਿ ਕੇ, ਏਦੂ ਪਰਲੀਆਂ ਸਾਰੀਆਂ ਗਾਵਾਂ ਦੇ ਰਿਕਾਰਡ ਮਿਲ ਜਾਣਗੇ।
ਜੀ।
ਆਹ ਗਾਵਾਂ ਦੋਨੇ ਵੀਰੇ ਘਰੇਲੂ ਗਾਵਾਂ ਨੇ, ਬਾਕੀ ਆ ਫਾਰਮ ਦਾ ਮਾਲ ਆ।
ਜੀ ਤੋਰੀ ਬਾਹਰ ਨੂੰ। ਸੋ ਵੀਰੋ, ਤੀਜੇ ਨੰਬਰ ਤੇ ਆਪਾਂ ਗਾਂ ਦੇਖ ਰਹੇ ਹਾਂ, ਦੂਜਾ ਸੂਆ ਸੂਰੀ ਆ, ਫਾਰਮ ਵਾਲੀ ਵੈੜ ਆ, ਸਾਰੀ ਡਿਟੇਲ ਤੁਹਾਨੂੰ ਮਿਲ ਜੂਗੀ। ਸੂਣ ਦੇ ਵਿੱਚ ਇਹਦੇ 5-6 ਦਿਨ ਬਾਕੀ ਆ ਤੇ ਦੁੱਧ ਦੀ ਗੱਲ ਕਰੀਏ ਆਪਾਂ 30 ਕਿਲੋ ਮੰਨ ਲਏ ਬੰਦਾ ਐਤਕੀ।
10 ਦਿਨ ਵੀ ਲਿਆ ਸਕਦੇ ਵੀਰੇ ਆਰਾਮਦਾਰੀ ਨਾਲ ਵੀਰੇ, ਆਰਾਮਦਾਰੀ ਨਾਲ।
ਸੋ ਬਾਕੀ ਯਾਰ
30 ਤੋਂ ਪਲੱਸ ਕਰੂ, ਘਟਦੀ ਨਹੀਂ ਵੀਰੇ।
ਹਵਾਨੇ ਤੇ ਨਾੜਾਂ ਨੂੜਾਂ, ਮਿਲਕ ਵੇਨਸ ਵਗੈਰਾ ਹਨਾ, ਵੀ ਕਹਿਣ ਦੇ ਬਾਅਦ ਚਾਰੇ ਪਾਸਿਓਂ ਸੁਥਰੀ ਹੈ ਜਮਾ ਹਨਾ।
ਹਾਂਜੀ ਬਾਈ ਜੀ। ਹਾਂਜੀ
ਸੋ ਮਿਲਕ ਵੇਨਸ ਵਗੈਰਾ ਦੇਖੋ ਸੋਹਣੀਆਂ, ਕਿਆ ਬਾਤਾਂ, ਕਿਸੇ ਪਾਸਿਓਂ ਹੱਥ ਧਰਾਣੀ, ਨਾੜਾਂ ਨੂੜਾਂ ਕਿਆ ਬਾਤਾਂ, ਲੇਵੇ ਦੀ ਚਾਰੇ ਪਾਸਿਓਂ ਐਨ ਜਮਾ ਗੁੰਦੀ ਪਈ ਆ ਜਮਾ ਹਨਾ।
ਹਾਂਜੀ ਬਾਈ ਜੀ।
ਸੋ ਦਿਨ ਕੁਝ ਕੱਢਦੇ ਦੋ ਚਾਰ ਕੁ, ਹਨਾ?
ਹਫ਼ਤਾ ਕੁ ਲੈ ਜੂ ਵੀਰੇ।
ਤੇ ਅੱਗੇ ਬਈ ਆਪਾਂ ਜਰਸੀ ਦੇਖ ਰਹੇ ਹਾਂ, ਹਨਾ?
ਹਾਂਜੀ ਬਾਈ।
ਕੱਦ ਕਾਠ ਬੜਾ ਪਿਆਰਾ, ਹਨਾ?
ਹਾਂ ਵੀਰੇ, HF ਗਾਵਾਂ ਜਿੱਡੀ ਵਹਿੜ ਆ।
ਤੇ ਬਾਕੀ ਹਲਕਾ ਆ ਗਈ ਇਹ ਕਾਫੀ ਕਲਰ ਦੇ ਵਿੱਚ
ਕਾਫੀ ਕਲਰ ਜਰਸੀ ਹੈ ਵੀਰੇ। ਪਲੂਣ ਵੱਛੀ ਦਾ 22 ਕਿਲੋ ਦੁੱਧ ਕੱਢਿਆ ਹੋਇਆ ਤੇ ਬਣੂ ਬਣੂ ਚੰਗੀ 10-12 ਦਿਨ ਲੈਂਦੀ ਆ ਵੱਛੀ, ਦੇਖੋ।
ਜੀ। ਜੀ।
ਫੀਟਿੰਗ ਵਾਲਾ ਲੇਵਾ ਲਾਹੂ, ਮੂੰਹੋਂ ਚਾਰ ਦੰਦ ਆ ਵੀਰੇ।
ਅੱਛਾ, ਮੂੰਹੋਂ ਚਾਰ ਦੰਦ ਦੂ।
ਹਾਂ, ਇਹਦੇ ਨਾਲ ਚਾਰ ਦੰਦ ਵੀਰੇ, ਦੰਦ ਦੇਖ ਕੇ ਲੈ ਜਿਹੜਾ ਬੰਦਾ ਵੀ ਮੰਨ ਲਾ ਲੈ ਕੇ ਜਾਂਦਾ ਇਹਨੂੰ।
ਅੱਛਾ, ਦੁੱਧ ਦੀ ਕੀ ਮਾਤਰਾ ਰਹੂ ਐਤਕੀ?
ਦੁੱਧ 25 ਪਲੱਸ ਆਰਾਮਦਾਰੀ ਨਾਲ ਵੀਰੇ।
ਸੀਮਨ ਰਿਕਾਰਡ ਮਿਲ ਜੂਗਾ?
ਹਾਂ, ਸਾਰਾ ਕੁਝ A to Z ਮਿਲ ਜੂ ਵੀਰੇ, ਕਿਹੜੇ ਸੀਮਨ ਦੀ ਆਪ ਆ ਤੇ ਕਿਹੜਾ ਲੱਗਿਆ ਮਿਲੂਗਾ ਵੀਰੇ। ਘਰੇ ਆਏ ਬੰਦੇ ਨੂੰ ਫੋਨ ਤੇ ਉਨੀ ਗੱਲ ਨਹੀਂ ਬਣਦੀ, ਕਿਉਂਕਿ ਫੋਨ ਵਾਰ-ਵਾਰ ਆਈ ਜਾਂਦੇ ਆ।
ਸੋ ਕਹਿਣ ਦਾ ਭਾਵ ਜਿਹਨੇ ਪਸ਼ੂ ਲੈਣਾ ਘਰੇ ਆ ਕੇ ਨਿਰਖ ਕੇ ਜਿਹੜੀ ਚੰਗੀ ਲੱਗਦੀ ਆ, ਵੀ ਆਪਾਂ ਤਾਂ ਮੰਨ ਕੇ ਜਾਂ ਰੋਜੀ ਰੋਟੀ ਹੈ, ਆਪਾਂ ਦੋ ਪੈਸੇ ਕਮਾਉਣੇ ਇਹਦੇ ਵਿੱਚੋਂ, ਹਨਾ?
ਤੇ ਹਾਂਜੀ ਹਾਂਜੀ ਵੀਰੇ। ਇਹਨੂੰ ਹੱਕੋ ਬਈ।
ਸੋ ਵੀਰੋ, ਵੀਰ ਦਾ 2 ਮਹੀਨੇ ਢਿੱਲ ਮੈਠ ਆਉਣ ਕਾਰਨ ਵਪਾਰ ਬੰਦ ਸੀ ਤੇ ਵੀਰ ਕਹਿੰਦਾ ਗਾਹਕ ਜੋੜਨੇ ਆ, ਕੋਈ ਇਹ ਨਹੀਂ ਗੱਲ ਵੀ ਘਰੇ ਵੀਰ ਆ ਗਿਆ ਵੀ 20 ਲੈਣਾ ਮੈਂ 30 ਲੈਣਾ, ਹਨਾ? ਵੀ 15 ਗਾਂਜਾਂ 2 2 3 3 ਹਜ਼ਾਰ ਬਣ ਗਿਆ, ਪਾਣੀ ਚਲਾਉਣਾ ਆਪਾਂ ਤਾਂ।
ਦਿਹਾੜੀ ਬਣ ਜੇ ਵੀਰੇ ਬਹੁਤ ਆ, ਹੁਣ ਲੁੱਟਣਾ ਥੋੜੀ ਆ ਕਿਸੇ ਨੂੰ ਘਰੇ ਆਏ ਭਰਾ ਨੂੰ।
ਸੋ ਜਾਇਜ਼ ਗੱਲ ਆ ਜਮਾਂ। ਸੋ ਹਲਕਾ ਜਿਹਾ ਕਾਫੀ ਕਲਰ ਦੇ ਵਿੱਚ ਆ ਗਈ ਤੇ ਵੱਡੀ ਬੁੱਢੀ ਬਹੁਤ ਆ, ਸ਼ਾਈਨਿੰਗ ਸੂਨਿੰਗ ਚੰਗੀ ਆ, ਹਨਾ?
ਹਾਂਜੀ ਬਾਈ।
ਸੀਮਨ ਡਿਟੇਲ ਆਪਾਂ ਦੇ ਦਾਂਗੇ।
ਹਾਂਜੀ ਵੀਰੇ, ਸਾਰੀ ਡਿਟੇਲ ਮਿਲ ਜੂ।
ਸੋ ਦੁੱਧ ਦੀ ਗੱਲ ਕਰੀਏ
ਇਹਨੂੰ ਆਪਾਂ ਪਲੂਣ ਵੀ ਕਹਿ ਸਕਦੇ ਸੀ ਵੀਰੇ, ਕਿਉਂਕਿ ਦੰਦਾਂ ਦੇ ਵਿੱਚ ਚਾਰ ਦੰਦ ਵੱਛੀ ਆ, ਪਰ ਓਰੀਜਨਲ ਦੂਜਾ ਸੂਆ ਤਾਂ ਦੂਜਾ ਹੀ ਕਹਾਂਗੇ ਵੀਰੇ।
ਤਾਂ ਸੂ ਜੀ। ਸੋ ਕੱਦ ਕਾਠ ਚੰਗਾ, ਮੂੰਹ ਮੱਥੇ ਲੱਗਦੀ ਆ ਵਧੀਆ, ਹਨਾ?
ਹਾਂਜੀ ਹਾਂਜੀ ਵੀਰੇ।
ਤੇ ਹਵਾਨੇ ਤੇ ਨਾੜਾਂ ਨੂੜਾਂ ਰਿੰਕਲਸ, ਚਾਹੇ ਵੀਰ ਹੱਥੀਂ ਚਵਾਈ ਕਰੇ ਚਾਹੇ ਮਸ਼ੀਨੀ
ਵੀਰੇ ਜੇ ਨਾ ਇਹ ਚੰਗੇ ਭਰਾ ਕੋਲੇ ਬਾਜੀ ਕਿਸੇ ਫਾਰਮਰ ਕੋਲੇ, ਤਾਂ ਜਰਸੀ ਤੋਂ 30 ਕਿਲੋ ਦੁੱਧ ਬੰਦਾ ਆਰਾਮਦਾਰੀ ਨਾਲ ਲੈ ਸਕਦਾ। 25 ਕਿਲੋ ਜੇ ਕੋਈ ਲੋਕਲ ਵੀਰ ਵੀ ਲੈ ਕੇ ਜਾਂਦਾ, ਜਿਹਨੂੰ ਘੱਟ ਮੰਨ ਲਾ ਵੀ ਹਜੇ ਨੌਲੇਜ ਆ, ਥੋੜੀਆਂ ਗਾਵਾਂ ਰੱਖੀਆਂ, ਉਹਦੇ ਕੋਲੇ ਵੀ ਨਾਰਮਲ 25 ਕਿਲੋ ਦੁੱਧ ਪਾ ਦੂ ਬੈੜ।
ਜੀ, ਬਾਕੀ ਬਰੀਡ ਤਿਆਰ ਕਰ ਦੂਗੇ।
ਹਾਂ, ਲੈ ਜਾ ਲੈ।
ਤੇ ਅੱਗੇ ਬਾਈ ਜੀ 5 ਨੰਬਰ ਜਿਹੜੀ ਬੈੜ ਆਪਾਂ ਦੇਖ ਰਹੇ ਹਾਂ।
ਇਹ ਵੀ ਫਾਰਮ ਦੀ ਵੈੜ ਆ ਵੀਰੇ, ਦੂਜਾ ਸੂਆ ਇਹਦੇ ਨਾਲ।
ਅੱਛਾ, ਦੂਜਾ ਸੂਆ ਫਾਰਮ ਦੀ ਬੈੜ ਆ, ਦਿਨ ਕਿਆ ਕੱਢਦੀ ਆ ਇਹ?
ਹਾਂਜੀ, ਦਿਨ ਇਹਦੇ ਰਹਿੰਦੇ ਆ ਵੀਰੇ 10-12 ਹਜੇ।
ਅੱਛਾ,
ਨਾੜਾਂ ਨੂੜਾਂ ਦੇਖ ਲਓ। ਇਹਦਾ 27-28 ਕਿਲੋ ਪਲੂਣ ਦਾ ਦੁੱਧ ਕੱਢਿਆ ਹੋਇਆ, ਦੂਜਾ ਸੂਆ ਵੀਰੇ ਓਰੀਜਨਲ।
ਤੇ ਬਾਕੀ ਸ਼ਾਈਨਿੰਗ ਸੂਨਿੰਗ ਬੜੀ ਜ਼ਬਰਦਸਤ ਆ।
ਹਾਂਜੀ ਬਾਈ ਜੀ, ਇਹ ਚਾਰ ਦੰਦ ਪੂਰੇ ਕਰਕੇ ਸਿੱਗ ਦੇ ਕੱਢ ਰਹੀ ਆ ਵੀਰੇ।
ਅੱਛਾ, ਐਤਕੀ ਦੁੱਧ ਲੱਗ ਗਿਆ।
ਹਾਂ, ਜ਼ਿਆਦਾ ਮਾਲ ਬਾਈ ਜੀ ਆਪਣੇ ਕੋਲੇ ਨਾ ਦੰਦਾਂ 'ਚ ਹੀ ਆ, ਇੱਕ ਦੋ ਵਹਿੜਾਂ ਜਵਾਨ ਨੇ, ਬਾਕੀ ਸਾਰੀਆਂ ਦੰਦਾਂ 'ਚ ਹੀ ਮਾਲ ਆ।
ਅੱਛਾ
ਕੋਈ 6 ਦੰਦ ਆ, ਕੋਈ 4 ਦੰਦ ਆ, ਕੋਈ ਮੰਨ ਲਾ 6 ਦੇ ਮੰਨ ਲਾ ਕੰਪਲੀਟ ਕਰਕੇ ਕੱਢ ਰਹੀ ਆ, ਮੰਨ ਲਾ ਦੰਦਾਂ 'ਚ ਹੀ ਮਾਲ ਆ।
ਜੀ।
ਕੋਈ ਆਪਣੇ ਕੋਲੇ ਐ ਨਹੀਂ ਵੀ ਚੌਥਾ ਪੰਜਵਾਂ ਸੂਆ, ਕੋਈ ਉਹ ਚੀਜ਼ ਨਹੀਂ।
ਕੋਈ ਇਹ ਨਹੀਂ ਗੱਲ ਵੀ ਮੌਲੀ ਗਾਂ ਦੇ ਝਾਂਜਰਾਂ ਪਾ ਕੇ ਰੇਟ 45 ਕਹਿ ਦਈਏ ਗੱਲਾਂ।
ਨਹੀਂ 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 ਨਹੀਂ। ਇੱਥੋਂ ਵੀਰੇ ਜਿਹੜਾ ਵੀ ਬੰਦਾ ਆਊਗਾ, ਜਿਵੇਂ ਆਪਾਂ ਕਹਿ ਦਿੰਦੇ ਆ ਪੈਂਦਣ ਬੇਰੀ ਦੇ ਬੇਰ ਕਿਰੇ ਪਿਆ ਵੀ ਕਿਹੜਾ ਮੰਨ ਲਾ ਤੋੜੀਏ ਕਿਹੜਾ ਨਾ ਤੋੜੀਏ ਛੱਡੀਏ, ਹਨਾ, ਉਹ ਚੀਜ਼ ਆ।
ਅੱਛਾ
ਇੱਥੇ ਭੁਲੇਖਾ ਪਊ ਵੀ ਕਿਹੜੀ ਗਾਂ ਲਈਏ ਤੇ ਕਿਹੜੀ ਛੱਡੀਏ।
ਅੱਛਾ, ਕਹਿਣ ਦਾ ਭਾਵ ਗਾਂ ਬੰਦਿਆ ਲੈਣ ਦਾ ਮਨ ਚਾਹੀਦਾ ਇਕੱਲਾ।
ਹਾਂ ਹਾਂ, ਜਿਵੇਂ ਆਪਾਂ ਕਹਿ ਦਿੰਦੇ ਆ ਮਾਲੀ ਨੂੰ ਵੀ ਤੂੰ ਹੀ ਤੋੜ ਕੇ ਦੇ ਦੇ ਯਾਰ, ਜਿਹੜੀ ਚੀਜ਼ ਜਿਹੜਾ ਬੇਰ ਤੋੜ ਕੇ ਦੇਣਾ ਨਾ, ਲੋਕ ਆਪਾਂ ਨੂੰ ਪੁੱਛਣਗੇ ਭਰਾ ਆ ਕੇ ਬਈ ਤੂੰ ਆਪਦੇ ਹਿਸਾਬ ਨਾਲ ਹੀ ਦੇ ਦੇ ਕਿਹੜੀ ਦੇਣੀ ਆ, ਇੱਥੇ ਸਾਰੀਆਂ ਇੱਕੋ ਜਿਹੀਆਂ ਨੇ।
ਅੱਛਾ ਜੀ। ਤੇ ਇਹ ਗਾਂ ਕੱਢਦੀ ਹਲੇ 10 12, ਹਨਾ?
ਹਾਂਜੀ ਬਾਈ, 10-12 ਦਿਨ ਲੈ ਜੂ ਵੀਰੇ ਆਰਾਮਦਾਰੀ ਨਾਲ।
ਅੱਛਾ, ਡਿਟੇਲ ਦੱਸ ਦੇ, ਤੋਰਨ ਲੱਗੇ ਨਾਗ, ਵੀਡੀਓ ਲੰਬੀ ਵਾਲੀ ਹੋਈ।
ਨਹੀਂ ਵੀਰੇ, ਤੋਰ ਦੇ ਸਾਰੀਆਂ, ਬਹੁਤ ਟਾਈਮ ਬਾਅਦ ਵੀਡੀਓ ਪਈ ਆ, ਦੇਖਾ ਡਿਟੇਲ ਪੂਰੀ ਦੇਣੀ ਆ ਆਪਾਂ ਭਰਾਵਾਂ ਨੂੰ।
ਚੱਲ ਲਿਆ ਫਿਰ, ਆ ਜਾ, ਚੱਲ ਲਿਆ ਫਿਰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈਠਦਾ ਕੱਲੀ ਕੱਲੀ। ਹੁਣ ਆਪਾਂ ਤੁਹਾਨੂੰ ਤੋੜ ਕੇ ਦਿਖਾ ਵੀ, ਕਹਿੰਦਾ ਕੋਈ ਗੱਲ ਨਹੀਂ, 2 ਮਿੰਟ ਲੱਗ ਜਾਣੇ, ਵੀਡੀਓ ਲੰਬੀ ਹੋ ਜਾਊਗੀ। ਤੇ ਬਾਕੀ ਨਾੜਾਂ ਨੂੜਾਂ ਕੱਲੀ ਕੱਚੀ ਕੱਚੀ ਆ ਬੈੜ, ਤੇ ਐ ਸ਼ਾਈਨਿੰਗ ਸੂਨਿੰਗ ਦੇਖੋ, ਚਮਕ ਧਮਕ ਐ ਪੇਂਦੂ ਵੇਰ ਵਾਂਗੂ ਕਿਰਦੀ ਤੁਰੀ ਜਾਂਦੀ ਆ ਜਮਾ, ਤੇ ਗੁੱਲੇ ਵਾਲਾ ਥਾਣਾ ਜਮਾ, ਹਨਾ?
ਬਾਕੀ ਬਾਈ ਕੋਈ ਵੀ ਗਾਂ ਆਪਣੇ ਕੋਲੇ ਜਿਹੜੀ ਮਰਜ਼ੀ ਭਰਾ ਲੈ ਲੈ, ਕੋਈ ਗਾਂ ਪੇਟਲ ਨਹੀਂ ਹੋਊ, ਕੋਈ ਗਾਂ ਲਿੱਸੀ ਨਹੀਂ ਹੋਊਗੀ।
ਜੀ ਜੀ।
ਐ ਮੰਨ ਕੇ ਚੱਲੋ ਵੀ ਵਿੱਚ ਤਾਂ 7-7 8-8 ਕੁਆਂਟਲ ਦੀਆਂ ਗਾਵਾਂ ਨੇ, 5 ਕੁਆਂਟਲ ਤੋਂ ਪਲੱਸ ਵਜਨ ਵਾਲੀਆਂ ਗਾਵਾਂ ਨੇ ਆਪਣੇ ਕੋਲੇ।
ਜੀ।
ਸਮਝੇ, ਕੋਈ ਗਾਂ ਸੂਐ ਨਹੀਂ ਮਿਲੂਗੀ।
ਸੋ ਨਵਾਂ ਹਾਂ, ਨਿਊ ਜਨਰੇਸ਼ਨ ਜਮਾ, ਕਿਆ ਬਾਤਾਂ। ਮੇਰੇ ਕਹਿੰਦਾ 5-7 ਦਿਨ ਲਾ ਤੇ ਗਾਂਆਂ ਟਿਕਾ ਨਾਲ ਪੂਰੀ ਨਿਰਖ ਪਰਖ ਨਾਲ ਠੰਡੇ ਮੱਤ ਨਾਲ ਲੈਤੀਆਂ, ਹਨਾ? ਕੋਈ ਹਬੜਾ ਦਫੜੀ ਨਹੀਂ।
ਹਾਂ ਵੀਰੇ, ਫਾਰਮ ਦੀਆਂ ਬੈੜਾਂ।
ਦੂਜੀ ਗੱਲ, ਮੇਨ ਗੱਲ ਆ ਗਈ ਜਿਹੜਾ ਜਦੋਂ ਕਹਿੰਦੇ 9 ਨਗਦ 13 ਆਧਾਰ, ਵੀ ਘੱਟ ਲੈ ਲਓ।
ਹਾਂ ਵੀਰੇ, ਮਾਲ ਸਾਰਾ ਨਗਦਾਂ ਨੂੰ ਹੀ ਲਿਆ ਹੋਇਆ ਆਪਣਾ ਭਰਾ।
ਸੋ ਜਦੋਂ ਉਧਾਰ ਵਾਲੇ ਚੱਕਰ 'ਚ ਵੜ ਜਾਂਦੇ, ਕੰਮ ਕਲਡਾ ਹੋ ਜਾਂਦਾ ਮਾੜਾ ਜਿਹਾ।
ਨਹੀਂ ਵੀਰੇ, ਕੱਲ ਦਾ ਨਹੀਂ ਹੋਣ ਦਿੰਦੇ ਆਪਾਂ।
ਸੋ ਜਾਇਜ਼ ਗੱਲ ਆ ਜਮਾ, ਤੇ ਕਿਉਂਕਿ ਨੈਟ ਦਾ ਯੁੱਗ ਹੈ, ਨਗਦ ਖਰੀਦੋ ਤੇ ਨਗਦ ਅੱਗੇ ਤੁਸੀਂ ਲੈ ਕੇ ਆਉਂਦੇ ਆ, ਸਸਤੀ ਮਿਲ ਜਾਂਦੀ ਹੈ ਭੋਰਾ, ਤੇ ਉਧਾਰ ਸੁਧਾਰ ਥੋੜਾ ਕੰਮ ਕਲਡਾ ਹੋ ਜਾਂਦਾ, ਗਾਹਾਂ ਦੀ ਗਾਂ ਹੁੰਦੀ ਆ ਜਦੋਂ। ਤੇ ਫਿਟਨੈਸ ਹਵਾਨੇ ਦੀ ਚੰਗੀ ਹੈ। ਤੇ ਅੱਗੇ ਡੱਬੀ ਅਮਰੀਕਨ ਗਾਂ ਜਿਹੜੀ ਦੇਖ ਰਹੇ ਆ ਆਪਾਂ, ਇਹ ਬਾਈ ਜੀ ਸੂਆ ਕਿਹੜਾ ਸੂੰਦੀ ਆ?
ਹਾਂਜੀ ਵੀਰੇ, ਇਹ ਵੀ ਦੂਜਾ ਸੂਆ ਜੀ, 6 ਦੰਦ ਆ। ਇਹ ਮੰਨ ਲਾ ਵੀ ਕੰਪਲੀਟ ਕਰ ਰਹੀ ਹੈ ਵੀਰੇ, ਕੰਨੀਆਂ ਚੱਕਣ ਲੱਗੀ, 6 ਪੂਰੇ ਕਰ ਗਈ।
ਅੱਛਾ, ਦਿਨ ਕੇ ਇੱਕ ਕੱਢਦੀ ਹੈ ਇਹ?
ਦਿਨ ਲਈ ਵੀਰੇ ਇਹ 10 ਤੋਂ 12 ਦਿਨ, ਹਜੇ 15 ਵੀ ਲਿਆ ਸਕਦੇ ਭਰਾ।
ਅੱਛਾ, ਵੱਡੀ ਬੇਲਬੁਲ ਬਹੁਤ ਆ, ਹਨਾ?
ਹਾਂਜੀ ਬਾਈ ਜੀ।
ਤੇ ਇਹਦਾ ਰਿਕਾਰਡ ਸਾਰਾ ਮਿਲੂਗਾ,
ਇਹਦਾ ਵੀਰੇ 30 ਪਲੱਸ ਦੁੱਧ ਪੀਕ ਲੈਵਲ ਤੇ ਦਿੱਤਾ ਹੋਇਆ, 31 32 ਕਿਲੋ ਬਲੂਨ ਵੈੜ ਦਾ।
ਸੀਮਾ ਡਿਟੇਲ ਦੇ ਦਾਂਗੇ।
ਸਾਰਾ ਕੁਝ ਮਿਲ ਜੂ ਵੀਰੇ।
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠਦਾ ਚੰਗਾ, ਤੇ ਕਹਿੰਦਾ ਭਾਵੇਂ ਐਤਕੀ ਵੀਰੇ 30 ਕਿਲੋ ਮੰਨ ਕੇ ਲੈ ਜੇ ਬੰਦਾ।
35 ਪਲੱਸ ਵੀਰੇ, 35 ਪਲੱਸ ਆਰਾਮਦਾਰੀ ਨਾਲ, ਬੋਡੀ weight ਬਹੁਤ ਜ਼ਿਆਦਾ ਹੈ ਨਾ।
ਅੱਛਾ, ਚੰਗੀ ਬਰੀਡ ਦੇ ਵਿੱਚ ਪੈਂਦੀ ਆ, ਦੂਜਾ ਸੂਆ ਸੂਰ ਆ, ਦੰਦਾਂ ਦੇ ਵਿੱਚ ਹੀ ਆ, ਹਨਾ?
ਹਾਂ ਹਾਂਜੀ ਹਾਂਜੀ। ਬਾਕੀ ਵੀਰੇ ਐਂ ਮੰਨ ਲਓ ਵੀ ਫਾਰਮ ਵਾਲੇ ਤੁਹਾਨੂੰ ਪਤਾ ਹੀ ਆ, ਕੋਈ ਕਸਰ ਤਾਂ ਛੱਡਦੇ ਨਹੀਂ। ਜਿਹੜੀ ਚੀਜ਼ ਦੀ ਵੀ ਮੰਨ ਲਾ ਗਾਂ ਨੂੰ ਸੂਣ ਤੋਂ ਪਹਿਲਾਂ ਜ਼ਰੂਰਤ, ਸਾਰੀਆਂ ਚੀਜ਼ਾਂ ਦਿੱਤੀਆਂ ਹੋਈਆਂ ਨੇ ਇਹਨਾਂ ਨੂੰ।
ਅੱਛਾ, ਇਹਦਾ ਡਾਈਟ ਪਲਾਨ ਪਹਿਲੇ ਉਸ ਹਿਸਾਬ ਨਾਲ ਹੋਇਆ ਵਾ।
ਹਾਂ, ਡਾਇਟ ਪਲਾਨ ਓਕੇ ਆ ਵੀਰੇ ਦਾ ਸਾਰਾ।
ਅੱਛਾ, ਕਹਿੰਦਾ ਭਾਵ ਦੁੱਧ ਇਹਨੂੰ ਮੰਨ ਕੇ ਚੱਲ ਵੀ,
35 ਕਿਲੋ ਕੋਈ ਵਾਲਾ ਨਹੀਂ ਵੀਰੇ।
ਅੱਛਾ, ਨਾਲ ਜਾਤ ਬਰੀਡ ਵੀ ਚੰਗੀ ਤਿਆਰ ਕਰੂਗੀ।
ਹਾਂਜੀ, ਇੱਕ ਨੰਬਰ ਵੀਰੇ।
ਸੋ ਇਦਾਂ ਦੀ ਬੈਠ ਨੇ ਬੱਚੀ ਪੁੱਛ
ਵਿੱਚ ਗਾਵਾਂ ਦੇ ਤਾਂ ਸੈਕਸਡ ਸੀਮਨ ਲੱਗੇ ਹੋਏ ਆ ਵੀਰੇ, ਤੇ ਉਹ ਆਪਾਂ ਨੂੰ ਵੈਸੇ ਦੱਸਿਆ ਨਹੀਂ ਹੈਗਾ, ਤੇ ਜਿਹੜਾ ਭਰਾ ਪੁੱਛੂਗਾ ਦੱਸ ਵੀ ਦੇਵਾਂਗੇ, ਪਰ ਆਪਾਂ ਗਾਰੰਟੀ ਨਹੀਂ ਲੈਂਦੇ ਸੈਕਸਡ ਸੀਮਨ ਦੀ ਭਰਾ ਮੇਰੇ।
ਜੀ ਜੀ ਜੀ।
ਹਾਂ
ਸੋ ਕਿਉਂਕਿ ਗਾਹਾਂ ਤੋਂ ਮਾਲ ਖਰੀਦਿਆ ਵਾ, ਹਨਾ?
ਹਾਂਜੀ ਵੀਰੇ,
ਜੋ ਜਾਇਜ਼ ਗੱਲ ਆ। ਤੇ ਬਾਕੀ ਤੋਰਾ ਤਾਰਾ ਬੈਠਦਾ ਚੈੱਕ ਕਰੋ, ਤੇ ਨਿਊ ਜਨਰੇਸ਼ਨ ਦੇ ਵਿੱਚ ਆ ਜਮਾ, ਤੇ ਦੁੱਧ ਦੀ ਐਵਰੇਜ 35 ਕਿਲੋ ਜਮਾ। ਆਹ ਦੇਖੋ ਖੁੱਲੀਆਂ ਫਿਰਦੀਆਂ ਫਾਰਮ ਚ ਆਈਆਂ ਵੀਆਂ, ਹਨਾ?
ਖੁੱਲੀਆਂ ਭਾਈ ਨੇ ਵੀਰੇ।
ਜੀ। ਤੇ ਅੱਗੇ ਬਾਈ 7 ਨੰਬਰ ਵੈੜ ਜਿਹੜੀ ਆਪਾਂ ਦੇਖ ਰਹੇ ਹਾਂ, ਇਹ ਕਿਹੜਾ ਸੂਆ ਜੀ?
ਹਾਂਜੀ ਵੀਰੇ, ਇਹ ਵੀਰੇ ਦੂਜਾ ਸੂਆ, ਮੰਨ ਲਾ ਵੀ ਦੰਦ ਕੰਪਲੀਟ ਕਰਕੇ ਇਹ ਜਵਾਨ ਹੋ ਗਈ, ਜਵਾਨ ਆ ਵੈੜ।
ਅੱਛਾ, ਤੇ ਬਾਕੀ ਇਹ ਗੱਲ ਆਪਾਂ ਹੋਰ ਦੇਖਿਆ, ਜਿਵੇਂ ਇਹ ਗਾਵਾਂ ਗੀਆਂ ਘਰੇਲੂ ਬੰਦੇ ਰੱਖਣੀਆਂ, ਮਸ਼ੀਨੀ ਚਵਾਈ, ਹੱਥੀ ਚਵਾਈ, ਦੋਨੇ ਟਾਈਪ ਦੇ ਥਾਣਾ ਹਨ।
ਹਾਂਜੀ ਵੀਰੇ, ਜਿਵੇਂ ਮਰਜ਼ੀ ਚੋਈ ਜਾਓ ਵੀਰੇ, ਕੋਈ ਵੀ ਐ ਨਹੀਂ ਹੈਗਾ, ਜਿਹੜੀ ਮਰਜ਼ੀ ਗਾਂ ਦੇ ਥੱਲੇ ਬਹਿ ਜਾਓ, ਸਾਰੀਆਂ ਦੇ ਥਣ ਮਸ਼ੀਨ ਵਾਲੇ ਵੀ ਆ, ਹੱਥੀਂ ਚਵਾਈ ਵਾਲੇ ਵੀ ਆ।
ਅੱਛਾ, ਕੋਈ ਇਹ ਨਹੀਂ ਗੱਲ ਵੀ ਥਣ ਵੀ ਗੱਠ ਗੱਠ ਦਾ ਤੇ ਚਿਚੜੀ ਜਿਹੜਾ ਥਣ ਹੋਊਗਾ, ਹਨਾ?
ਨਹੀਂ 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 ਨਹੀਂ, ਉਹ ਚੀਜ਼ ਨਹੀਂ ਵੀਰੇ, ਨਹੀਂ ਨਹੀਂ, ਇਹ ਵੀ ਨਹੀਂ ਹੈਗਾ ਵੀ ਕਿਸੇ ਗਾਂ ਦੇ ਮੰਨ ਲਾ ਮਸ਼ੀਨ ਲੱਗੂ ਨਹੀਂ, ਜਿਹੜੀ ਮਰਜ਼ੀ ਦੇ ਲਾ ਲਓ ਵੀਰੇ, ਸਾਰੀਆਂ ਦੇ ਮਸ਼ੀਨ ਵੀ ਲੱਗੂ, ਸਾਰੀਆਂ ਹੱਥੀਂ ਚਵਾਈ ਵੀ ਹੋਣਗੀਆਂ, ਜਿਹੜੀ ਮਰਜ਼ੀ ਚੋਲੋ।
ਜੀ। ਤੇ ਇਹਦੀ ਦੁੱਧ ਦੀ ਐਵਰੇਜ
ਇਹਦਾ ਵੀਰੇ 34 35 ਕਿਲੋ ਦੁੱਧ ਦਿੱਤਾ ਪਲੂਣ ਦਾ।
ਤੋਰੀ ਵਾਰ। ਸੋ ਵੀਰੇ 7 ਨੰਬਰ ਆਪਾਂ ਇਹਦੀ ਬੈੜ ਦੇਖ ਰਹੇ ਹਾਂ, ਸੀਮਾ ਡਿਟੇਲ ਇਹਦੀ ਵੀ ਮਿਲ ਜੂਗੀ, ਤੇ ਬਾਕੀ ਲੇਵਾ ਪੁੱਤਾਂ ਦੀ ਅੱਗੇ ਤੋਂ ਲੈ ਕੇ ਪਿੱਛੇ ਤੱਕ ਸੂ ਤੱਕ ਠੋਕਦੀ ਤੁਰੀ ਜਾਂਦੀ ਆ, ਹਨਾ?
ਹਾਂਜੀ ਵੀਰੇ।
ਤੇ ਮੂੰਹ ਮੱਥਾ ਜਾਤ ਪਾਤ ਦੇ ਵਿੱਚ ਪੂਰੀ ਪੈਂਦੀ ਆ, ਤੇ ਤੋਰਾ ਵਗੈਰਾ ਕੱਦ ਕਾਠ ਕਹਿਣ ਦਾ ਭਾਵ ਕਿਸੇ ਪਾਸਿਓਂ ਕੋਈ ਮਾਈਨਸ ਪੁਆਇੰਟ ਤਾਂ ਇਹਦੇ ਵਿੱਚ ਹੈ ਨਹੀਂਗਾ, ਹਨਾ?
ਨਹੀਂ ਵੀਰੇ, 1% ਵੀ ਨਹੀਂ ਹੈਗਾ ਵੀਰੇ।
ਸੋ ਕੰਨ ਜਾਤ ਪਾਤ ਚ ਚੰਗੀ ਆ ਤੇ ਬਾਕੀ ਰੇਟ ਸਟਾਰਟਿੰਗ ਵੀਰ ਨੇ ਪਹਿਲੇ ਹੀ ਦੱਸਦੇ ਸੀਗੇ, ਬਿਲਕੁਲ ਦਰਮਿਆਨੇ ਰੇਟ ਹੋਣਗੇ। ਤੇ ਗੁਲਾਬੀ ਗੁਲਾਬੀ ਹਵਾਨਾ, ਚੌੜੀ ਚਾਪੜ ਵਰਗੀ ਪਈ ਆ, ਕਿਸੇ ਪਾਸੇ ਹੱਥ ਧਰਾ ਨਹੀਂ ਬੈਠ ਹਨਾ।
ਨਹੀਂ ਵੀਰੇ, ਹੱਥ ਤਰਾ ਵਾਲੀ ਕੋਈ ਗੱਲ ਹੀ ਨਹੀਂ। ਬਾਕੀ ਬੈਠ ਨੇ ਵੀਰੇ, ਐ ਨਹੀਂ ਸੂਣਾ ਹਜੇ, ਇੱਧਰ ਦੇਖੋ
ਜੀ। ਤੇ ਕੋ ਬਣ ਕੇ ਸੂਗੀ
ਵੀਰੇ, ਕੁਝ ਬਣ ਕੇ ਸੂਣਾ ਬੈਠ ਨੇ, ਫੇਰ ਹੀ ਕੱਢੂ ਇਹ ਕੀ 40 ਦੇ ਨੇੜੇ।
ਜੀ।
35 ਕਿਲੋ ਦਾ ਦਿੱਤਾ ਹੋਇਆ ਬੈਠ ਦਾ ਵੀਰੇ, 35 ਮੰਨ ਕੇ ਲੈ ਜੇ ਭਰਾ ਵੀਰੇ।
ਅੱਛਾ, ਕਹਿੰਦਾ 35 ਮੰਨ ਕੇ ਲੈ ਜਾਵਾਂ ਦਾ। ਅੱਗੇ ਬਾਈ ਜੀ ਆਪਾਂ ਦੇਖ ਰਹੇ ਆ ਕਿ ਗਾਂ ਜਿਹੜੀ 8 ਨੰਬਰ ਤੇ ਹਨਾ, ਤੇ ਲੇਵੇ ਦੀ ਬੜੀ ਸੁੱਚੀ ਆ ਹਨਾ।
ਹਾਂਜੀ ਬਾਈ ਜੀ।
ਕਹਿ ਦਿਨ ਲੈ ਜੂਗੀ ਸੂਣ ਦੇ?
ਇਹ ਵੀਰੇ ਲੈ ਜੂ 5-7 ਦਿਨ ਹਜੇ।
ਸੂਆ ਕਿਹੜਾ ਸੂੰਦੀ ਐ?
ਇਹ ਦੂਜਾ ਸੂਆ ਇਹਦੇ ਨਾਲ, ਚਾਰ ਦੰਦ ਆ ਵੀਰੇ।
ਲੱਗਦੀ ਪਹਿਲਣ ਵਾਂਗੂ ਆ ਹਨਾ।
ਹਾਂ, ਪਹਿਲਾਂ ਵਰਗੀ ਲੱਗਦਾ ਦੇਖਣ ਨੂੰ ਵੀਰੇ।
ਸੇ ਦੂਜਾ ਸੂਆ, ਮੂੰਹੋਂ ਚਾਰ ਦੰਦ।
ਮੂੰਹੋਂ ਚਾਰ ਦੰਦ, ਸਿੱਕ ਦੇ ਕੱਢਦੀ ਆ ਵੀਰੇ ਹਜੇ, ਮੰਨ ਲਾ ਚਾਰ ਪੂਰੇ ਕਰਕੇ ਤੋੜ ਰਹੀ ਆ ਦੰਦ।
ਅੱਛਾ, ਇਹਦੀ ਮਿਲਕ ਕਪੈਸਿਟੀ ਕੀ ਰਹੂਗੀ?
ਇਹਦਾ ਵੀਰੇ ਦਿੱਤਾ ਹੋਇਆ ਹੈਗਾ ਮੰਨ ਲਾ ਵੀ 28-29 ਕਿਲੋ, ਆਪਣੇ ਪਿੰਡੂ ਹੀ ਫਾਰਮ ਤੋਂ ਲਈ ਆ ਬੜੇ।
ਅੱਛਾ, ਪਿੰਡੋਂ ਮਿੰਨੀ ਫਾਰਮ ਚੋਂ ਆਈ ਵੀ ਆ।
ਹਾਂ, ਮਿੰਨੀ ਫਾਰਮ ਤੋਂ ਲਈ ਆ, 28-29 ਕਿਲੋ ਪਲੂਣ ਦਾ ਦੁੱਧ ਕੱਢਿਆ ਹੋਇਆ ਵੀਰੇ।
ਤੋਰੀ ਵਾਰ ਸੀਮਨ ਡਿਟੇਲ ਇਹਦੀ ਮਿਲ ਜੂਗੀ।
ਬਣੂ ਇਹ ਵੀ ਹਜੇ ਹੋਰ ਬਹੁਤ ਵੀਰੇ। ਹਾਂ, ਸਾਰਾ ਕੁਝ ਮਿਲ ਜੂ ਵੀਰੇ।
ਸੋ ਵੀਰੋ ਦੂਜਾ ਸੂਆ ਸੂਰੀ ਆ, ਚਾਰ ਦੰਦ ਤੇ ਥੱਲੇ ਦਾ ਵੀਰੇ ਫਿਰ ਗੁੜ ਦਾ ਗੱਟਾ ਹੀ ਆ ਹਨਾ।
ਹਾਂ ਵੀਰੇ, ਇਹਦਾ ਹੋਰ ਸਾਰੀਆਂ ਵੜਾਂ ਹੀ ਬਣਨੀਆਂ ਵੀਰੇ। ਇਹ ਮੰਨ ਲਓ ਥੋੜੀ ਜਿਹੀ ਨੇੜੇ ਆ ਗਈ ਸੂਣ ਨੂੰ, ਦੂਜੀਆਂ ਵੜਾਂ ਥੋੜੀਆਂ ਥੋੜੀਆਂ ਨਰਮ ਨੇ ਭਰਾ।
ਅੱਛਾ ਅੱਛਾ, ਕਹਿੰਦਾ ਵਾ ਮਾਲ ਆਪਾਂ ਸਾਰਾ 10-12 ਦਿਨ ਦਾ ਕੱਚਾ ਮਾਲ ਹੀ ਲੈਤਾ ਹਨਾ।
ਹਾਂ, ਬਸ ਮੰਨ ਲਓ ਵੀ ਇਹਦੇ 5-4 ਦਿਨ ਹੀ ਰਹਿੰਦੇ ਆ, ਸਾਰੀਆਂ ਇਹਦੇ ਵਾਂਗੂ ਬਣਨੀਆਂ ਵੜਾਂ।
ਜੀ ਜੀ, ਇਹਦੀ ਦੁੱਧ ਦੀ ਕਪੈਸਿਟੀ ਹੈਗੀ 35 ਕਿਲੋ ਦੀ।
35 ਕਿਲੋ ਆਰਾਮਦਾਰੀ ਨਾਲ ਦਿਓ ਵੀਰੇ, 28-29 ਕਿਲੋ ਬਲੂਨ ਬੱਚੇ ਦੁੱਧ ਕੱਢਿਆ ਹੋਇਆ, ਖੁੱਲੀ ਫਿਰਦੀ ਆਈ ਆ।
ਅੱਛਾ, ਸੀਮਨ ਡਿਟੇਲ ਸਾਰੀ ਮਿਲ ਜੂਗੀ।
ਸਾਰਾ ਕੁਝ ਮਿਲ ਜੂ ਵੀਰੇ A to Z।
ਸੋ ਵੀਰੋ ਜਾਤ ਪਾਤ ਦੇਖੋ ਬੱਚੀ ਦਾ, ਥੱਲੇ 4x4 ਹੀ ਆ ਥੱਲੋਂ ਦਾ ਜਮਾ ਹਨਾ।
ਹਾਂ ਵੀਰੇ, ਬਾਕੀ ਲੇਵਾ ਲੂਵਾ ਦਿਖਾ ਦਿਓ ਵੀਰੇ ਸਾਰਾ ਕੁਝ, ਥਣ ਥੋਣਾ, ਚਾਹੇ ਹੱਥੀ ਚਵਾਈ ਕਰ ਲੇ ਬੰਦਾ, ਚਾਹੇ ਮੰਨ ਲਾ ਮਸ਼ੀਨ ਤੇ ਲਾ ਲੇ, ਜਿਵੇਂ ਮਰਜ਼ੀ ਕਰ ਲੇ ਵੀਰੇ।
ਅੱਛਾ, ਲੇਵਾ ਫਿਟਨੈਸ ਅੱਗੇ ਪਿੱਛੇ ਦਾ ਮੂਹਰੋਂ ਲੈ ਕੇ ਸੂ ਤੱਕ ਲੇਵਾ ਠੋਕੀ ਖੜੀ ਆ ਜਮਾ।
ਹਾਂਜੀ, ਅੱਗੇ ਪਿੱਛੇ ਦਾ ਹਵਾਨਾ। ਹਾਂਜੀ ਵੀਰੇ, ਹਾਂ।
ਸੋ ਵੀਰੋ ਤੋਰਾ ਵਗੈਰਾ ਚੈੱਕ ਕਰੋ ਬੈਠ ਦਾ, ਕਿਆ ਬਾਤ ਆ। ਤੇ ਚੰਗੀ ਜਾਤ ਪਾਤ ਵਾਲੀ ਆ, ਫਿਟਨੈਸ ਵਾਲਾ ਲੇਵਾ ਜਮਾ ਤੇ ਦੂਜਾ ਸੂਆ ਸੂਰੇ। ਬਾਕੀ ਕਲਰ ਪ੍ਰਿੰਟ ਪ੍ਰੂੰਟ ਬੜਾ ਪਿਆਰਾ ਹਨਾ। ਕਹਿੰਦਾ ਵਾ ਕਿਸੇ ਪਾਸੇ ਹੱਥ ਧਰਾ ਤਾਂ ਬੱਚੀ ਹੈ ਹੀ ਨਹੀਂ। ਅੱਗੇ ਬਈ ਆਪਾਂ ਦੇਖ ਰਹੇ ਹਾਂ 9 ਨੰਬਰ ਵਾਲੀ, ਇਹ ਕੈ ਦਿਨ ਕੱਢਦੀ ਆ?
ਹਾਂਜੀ ਬਾਈ ਜੀ। ਇਹ ਲੈ ਜੂ ਵੀਰੇ ਹਫਤਾ, ਹਫਤੇ ਤੋਂ 10 ਦਿਨ।
ਅੱਛਾ, ਸਾਰੇ ਬੈਠ ਆਪਣੇ ਕੋਲ ਹਫ਼ਤੇ ਤੇ 12 ਦਿਨ ਦੇ ਵਿੱਚ ਵਿੱਚ ਕੱਚੀਆਂ।
ਹਾਂ ਵੀਰੇ, ਹਾਂ।
ਤੇ ਸੂਆ ਸੂੰਦੀ ਆ ਇਹ?
ਇਹ ਦੂਜਾ ਵੀਰੇ, ਉਹ ਦੇਖਣ ਨੂੰ ਪਹਿਲਣ ਹੀ ਲੱਗਦੀ, ਚਾਰ ਦੰਦ ਆ, ਸਿੱਗ ਤੇ ਚੱਕਦੀ ਆ।
ਅੱਛਾ, ਸਾਰੇ ਬੈੜਾ ਕੱਲੇ ਕੱਲੇ ਦੰਦ ਪੱਟੇ ਵੇ ਆਪਣੇ।
ਹਾਂ ਵੀਰੇ, ਹਾਂ, ਚੌਗੀਆਂ ਛਿੱਗੀਆਂ ਵੜਾਂ ਨਹੀਂ ਆ।
ਇਹਦੀ ਦੁੱਧ ਦੀ ਐਵਰੇਜ ਕੀ ਰਹੂਗੀ?
ਇਹਦਾ ਵੀਰੇ 31 ਕਿਲੋ ਦੁੱਧ ਪੀਕ ਲੈਵਲ ਤੇ ਦਿੱਤਾ ਹੋਇਆ ਪਲੂਣ ਦਾ ਬੱਚੀ ਦਾ।
ਅੱਛਾ, ਐਤਕੀ ਹਾਈਐਸਟ।
ਫਾਰਮ ਦੀ ਹਾਂ ਬੈੜ ਆ ਵੀਰੇ, ਵੀਡੀਓ ਵੂਡੀਓ ਵੀ ਦਿਖਾ ਸਕਦੇ ਆਪਾਂ ਸਾਰੀਆਂ ਬੈੜਾਂ ਦੀ, ਫਾਰਮ ਦੀ ਖੁੱਲੀਆਂ ਫਿਰਦੀਆਂ ਦੀ।
ਅੱਛਾ,
ਤੇ ਐ ਮੰਨ ਕੇ ਚੱਲੋ ਵੀ ਇਹਦੀ ਡਿਟੇਲ ਵੀ ਇਹਨਾਂ ਦੀ ਸਾਰੀਆਂ ਦੀ ਮਿਲ ਜੂਗੀ।
ਇਹਦਾ ਡਿਟੇਲ ਦੁੱਧ ਹਾਈਐਸਟ ਕਿੰਨਾ ਮੰਨੀ ਆਪਾਂ?
ਹਾਈਐਸਟ 35 ਕਿਲੋ ਮੰਨ ਲਓ ਵੀਰੇ ਦਾ।
ਸੋ ਵੀਰ ਅੱਗੇ ਆਪਣੀ ਗਾਂ ਦੇਖ ਰਹੇ ਆ, ਦੂਜਾ ਸੂਆ ਸੂਰੀ ਆ, ਚਾਰ ਦੰਦ ਤੇ ਟੈਗ ਟੱਪਾ ਸਾਰਾ ਕੁਛ ਇਹਦੇ ਪਿਆ ਵਾ, ਡਿਟੇਲ ਸਾਰੀ ਸੀਮਨ ਵਗੈਰਾ ਮਿਲ ਜੂਗੀ ਹਨਾ। ਤੇ ਬਾਕੀ ਵੱਡੀ ਵੱਡੀ ਪਲੀ ਪਲੀ ਪੁਲੀ ਵੀ ਬਹੁਤ ਆ ਤੇ ਥਣ ਚਾਹੇ ਹੱਥੀ ਚਵਾਈ ਕਰੋ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਬੈੜ ਦੇ ਥਣ ਲੱਗਿਆ ਵਾ।
ਹਾਂਜੀ ਬਾਈ ਜੀ, ਥਣ ਗੁੱਲੇ ਵਾਲਾ।
ਤੇ ਵੱਡੀ ਵੱਡੀ ਜਾਤ ਪਾਤ ਦੇ ਵਿੱਚ ਕਹਿਣ ਦਾ ਭਾਵ ਬੈੜ ਪੂਰੀ ਆ ਗਈ ਹਨਾ।
ਹਾਂਜੀ ਬਾਈ ਜੀ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਕਿਸੇ ਵੈੜ ਦੀ ਵੀ ਵੀਰੇ।
ਸੋ ਫੁੱਲ ਸਾਈਜ਼ ਦੇ ਵਿੱਚ। ਅੱਛਾ, ਕੱਲੀ ਕੱਲੀ ਛਾਂਟ ਕੇ ਨਿਰਖ ਪਰਖ ਲਿਆਂਦੀ ਪਿਆ।
ਨਿਰਖ ਪਰਖ ਨਾ ਵੀਰੇ।
ਸੋ ਵੀਰੋ ਲੇਵਾ ਵਗੈਰਾ ਦੇਖੋ, ਕਿਆ ਬਾਤ ਆ, ਗੁਲਾਬੀ ਗੁਲਾਬੀ ਥਣ ਆ ਜਮਾ ਹਨਾ। ਕਹਿੰਦਾ ਆਪਾਂ ਦੁੱਧ ਐਤਕੀ 35 ਕਿਲੋ ਮੰਨ ਲੈ ਬੰਦਾ।
ਹਾਂਜੀ, ਆਰਾਮਦਾਰੀ ਨਾਲ ਵੀਰੇ, ਆਰਾਮਦਾਰੀ ਨਾਲ।
ਸੋ ਬਾਕੀ ਵੱਡੀ ਬੁੱਢੀ ਸ਼ਾਈਨਿੰਗ ਸੂਨਿੰਗ ਬੜੀ ਜ਼ਬਰਦਸਤ ਆ ਤੇ ਕੁਝ ਕੁ ਦਿਨ ਇਹਦੇ ਸੂਣ ਚ ਬਾਕੀ ਪਏ ਹੈਗੇ।
ਹਾਂਜੀ
ਘੋੜੀ ਵਰਗੀ ਚਾਲ ਆ ਜਮਾ, ਕਿਆ ਬਾਤ ਆ। ਤੇ ਅੱਗੇ ਵੀਰੇ ਐਂਡ ਤੇ ਆਪਾਂ ਵੱਡੀ ਵਹਿੜ ਦੇਖ ਰਹੇ ਆ ਹਨਾ, ਹੋਲੋ ਡਬਲ ਜਿੰਦ ਜਾਨ ਚ ਹਨਾ।
ਹਾਂਜੀ ਬਾਈ ਜੀ, ਬਾਹਲੀ ਵੱਡੀ ਆ ਵੀਰੇ, ਬਾਹਲੀ ਵੱਡੀ, ਕਦੇ ਮਿਲਦੀ ਐ ਐਡੀ ਤਾਂ।
ਤੇ ਕਿਹ ਕੁ ਦਿਨ ਲੈਂਦੇ ਸੂਣ ਦੇ ਇਹ?
ਇਹਦੇ ਵੀਰੇ 20 ਦਿਨ ਆਏ ਨੇ ਪੂਰੇ।
ਅੱਛਾ, 20 ਦਿਨ ਸੂਣ ਚ ਬਾਕੀ ਆ।
ਹਾਂ ਵੀਰੇ, ਹਾਂਜੀ।
ਤੇ ਕੀ ਰਿਕਾਰਡ ਹੈ ਇਹਦਾ?
ਇਹਦਾ 52 53 ਕਿਲੋ ਪਲੂਣ ਦਾ ਦੁੱਧ ਕੱਢਿਆ ਹੋਇਆ ਵੀਰੇ ਫਾਰਮ ਤੋਂ।
ਅੱਛਾ, 50 ਤੋਂ ਪਾਰ ਚੱਲੀ ਵੀ ਆ।
ਹਾਂ ਵੀਰੇ, ਸਾਰੀ ਡਿਟੇਲ ਮਿਲ ਜੂਗੀ, ਖੁੱਲੀ ਫਿਰਦੀ ਦੀ ਵੀਡੀਓ ਦਿਖਾ ਦੇਣਾ ਤੁਹਾਨੂੰ।
ਅੱਛਾ, ਵੀ ਕਹਿੰਦਾ ਵਾ ਡਿਟੇਲ ਰਿਕਾਰਡ ਸਾਰਾ ਇਹਦਾ।
ਹਾਂਜੀ ਹਾਂ ਵੀਰੇ, ਇਹ ਦੋ ਬੰਦਿਆਂ ਦੇ ਫੜ ਕੇ ਤੋਰਨ ਵਾਲੀ ਆ ਵੀਰੇ।
ਅੱਛਾ, ਬਲੈਰੋ ਜਿਹਨੇ ਕੱਲੀ ਨੇ ਜਾਣਾ।
ਕੱਲੀ ਟੇਢੀ ਹੋ ਗਏ,
ਅੱਛਾ, ਬਲੈਰੋ 'ਚ ਵੀ ਟੇਢੀ ਹੋ ਕੇ ਜਾਊਗੀ।
ਕੱਲੀ ਮਸਾਂ ਲਿਆਂਦੀ ਆ ਵੀਰੇ।
ਤੇ ਕੱਚੀ ਵਾਹਵਾ ਦਿਨਾਂ ਦੀ ਲੱਗਦੀ ਹੈ ਨਾ,
ਹਾਂ, ਕੱਚੀ ਕੱਚੀ ਆ ਵੀਰੇ, ਉਹ ਵੈਸੇ ਦਿਖਾਤੀ ਬਾਹਰ।
ਕੱਢ ਜੂ 20 ਦਿਨ।
ਹਾਂ, 20 ਦਿਨ ਕੱਢ ਜੂ,
ਸੋ ਜਮਾ ਨਵੇਂ ਸਾਲ ਦੇ ਨੇੜੇ ਜਾ ਕੇ ਸੂ ਹਨਾ।
ਜਿੰਨਾ ਮਰਜ਼ੀ ਦੁੱਧ ਚੋ ਲਿਓ ਉਹਦੇ ਥੱਲੋਂ ਵੀਰੇ, ਉਹ ਬੰਦੇ ਦੀ ਆਪਦੀ ਹਿੰਮਤ ਆ।
ਅੱਛਾ, ਕਹਿੰਦਾ ਬਾਬਾ ਆਪਾਂ ਨਹੀਂ ਕਹਿਣਾ 50 ਦਿੰਦੀ ਹੈ, 55 ਦਿੰਦੀ ਹੈ, ਮੂਹਰਲੇ ਬੰਦੇ ਨੇ ਨਿਰਖਣੀ ਹੈ ਵੀ ਮੈਂ ਕੀ ਕੱਢ ਲਊ।
ਹਾਂ, 10 ਕਿਲੋ ਟ੍ਰਾਂਜੈਕਸ਼ਨ ਹੁਣ ਆਪਾਂ ਪਾ ਰਹੇ ਹਾਂ ਇਹਨੂੰ ਵੀਰੇ, ਇੱਕ ਟਾਈਮ ਦੀ ਵੀਰੇ।
ਅੱਛਾ, 5 ਕਿਲੋ ਪਰ ਟਾਈਮ ਦੀ ਚੱਕਦੀ ਆ।
ਹਾਂ, ਚੱਲ ਰਹੀ ਆ,
ਸੋ 5 ਕਿਲੋ ਪਰ ਟਾਈਮ ਦੀ ਟਰਾਈਜੇਸ਼ਨ ਚੱਲ ਰਹੀ ਆ। ਤੇ ਕਹਿੰਦਾ ਬਾ 200 ਦਾ 250 ਦਾ ਰੋਜ਼ ਦਾਣਾ ਚੱਕਦੀ ਆ ਹਨਾ ਇਹ
ਬਾਹਲੇ ਦਾ ਚੱਕਦੇ ਆ ਵੀਰੇ।
ਜੀ।
ਹਾਂ,
ਤੇ ਬਰੀਡ ਵਗੈਰਾ ਸੀਮਨ ਡਿਟੇਲ ਸਾਰੀ ਦੇਵਾਂਗੇ।
5 ਦਿਨਾਂ 'ਚ ਬਈ ਮੰਨ ਲਾ ਵੀ ਗੱਟਾ ਖਾਂਦੀ ਆ।
ਤੇ ਦੰਦੋਂ ਕਿਵੇਂ ਆ ਇਹ?
ਦੰਦੋ ਚਾਰ ਦੰਦਾਂ ਛਿੱਕ ਤੇ ਚੱਕਦੀ ਆ ਵੀਰੇ, ਦੂਜਾ ਸੂਆ 6 ਦੇ ਚੱਕਦੀ ਆ ਵੀਰੇ।
ਅੱਛਾ, ਦੰਦੋਂ ਚਾਰ ਦੰਦ, 6 ਦੇ ਦੰਦ ਚੱਕਦੀ ਆ, ਦੂਜਾ ਸੂਆ, ਕੱਚੀ ਆ ਗਈ 20 ਦਿਨ ਦੀ ਹਨਾ।
ਹਾਂਜੀ ਵੀਰੇ, ਰੇਟ ਫੋਨ ਤੇ ਵੀਰੇ।
ਤੇ ਰੇਟ ਇਹਦਾ ਫੋਨ ਤੇ ਰਹੂਗਾ ਜੀ। ਤੇ ਗੋਹਾ ਵੀ ਬਾਈ ਫਿਰ ਐਟਰ ਕਾ ਕਰਦੀ ਆ ਜਮਾ ਨਾ ਹਲੇ।
ਇਹਨੂੰ ਕੀ ਫਰਕ ਆ ਵੀਰੇ, 20 ਕਿਲੋ ਖਵਾ ਦੇ ਚਾਹੇ, ਐਡੀ ਗੱਲ ਥੋੜੀ ਕੋਈ ਉਹ ਹੁੰਦਾ।
ਅੱਛਾ,
ਐ ਨਹੀਂ ਹੈ ਵੀ ਕੂਕੜੇ ਮਾਰੂਗੀ ਗੋਹਾ ਵੀ ਦਾਣਾ ਝੱਲੂ ਨਹੀਂ, ਜਿਹੜੀ ਤੇ ਜਾਨ ਆ ਉਹੀ।
ਸੋ ਜਿਹੜੇ ਕਹਿੰਦੇ ਬਰੀਡ ਤਿਆਰ ਕਰਨੀ ਆ, ਆਹ ਨਜ਼ਾਰੇ ਦਊ ਜਮਾ।
ਹਾਂਜੀ ਵੀਰੇ, ਜਿਹੜੀ ਮਰਜ਼ੀ ਲੈ ਜਾਓ।
ਤੇ ਇੱਕ ਆਪਾਂ ਦਿਖਾ ਦੀ ਕੱਚੀ। ਤੇ ਜਿਹੜੀ ਵੀਰੇ ਆਪਾਂ ਇਹ ਗੱਭਣ ਵੱਛੀ ਦੇਖ ਰਹੇ ਆ, ਕਿੰਨਾ ਟਾਈਮ ਦੀ ਗੱਭਣ ਆ?
ਇਹ ਵੀਰੇ 6ਵਾਂ ਮਹੀਨਾ ਲੱਗਿਆ ਹੋਇਆ, 5 ਕੰਪਲੀਟ ਹੋ ਗਏ, ਮੰਨ ਲਾ 5.5 ਮਹੀਨੇ ਦੀ ਗੱਭਣਾ ਨਿਭਾਈ ਹੋਈ ਆ ਹੁਣ ਵੀਰੇ ਥੋੜੀ ਜੀ।
ਤੇ ਦੰਦੋਂ ਕਿਵੇਂ ਇਹ?
ਥਣ ਚਾਰ ਆ ਵੀਰੇ ਜਮਾ। ਦੰਦੋਂ ਵੀਰੇ ਦੁੱਗ ਦੇ ਦੰਦ ਚੱਕਦੀ ਆ, ਖੀਰੀ ਵਾਲੇ ਸੱਟ ਗਈ।
ਅੱਛਾ, 5 ਮਹੀਨੇ ਤੋਂ ਉੱਪਰ ਦੀ ਗੱਭਣ ਆ ਜੀ।
5.5 ਦੀ ਮੰਨ ਲਓ ਤੁਸੀਂ। ਹਾਂ ਵੀਰੇ, ਰੇਟ ਫੋਨ ਤੇ ਕਰ ਲਾਂਗੇ ਵੀਰੇ, ਕੱਚੀ ਆ ਵੈੜ।
ਤੇ ਰੇਟ ਇਹਦਾ? ਅੱਛਾ, ਨੰਬਰ ਬੋਲ ਜਾ ਆਪਣਾ।
ਨੰਬਰ 9878585499।
ਜਦੋਂ ਮਰਜ਼ੀ ਕੋਈ ਵੀਰ ਆਵੇ, ਗਾਵਾਂ ਹਾਜ਼ਰ ਹੁੰਦੀਆਂ।
ਹਾਂਜੀ, ਇੱਕ ਆਹ ਵੈੜ ਵੀ ਦਿਖਾ ਦਿਓ ਵੀਰੇ, ਇਹਦਾ 1 ਮਹੀਨਾ ਬਾਕੀ ਆ।
ਅੱਛਾ, ਇਹ 1 ਮਹੀਨੇ ਦੀ ਕੱਚੀ ਆ।
ਹਾਂ, ਇਹ ਦੂਜਾ ਸੂਆ ਵੀਰੇ, ਇਹਦਾ 18 ਕਿਲੋ ਪਲੂਣ ਦਾ ਦੁੱਧ ਕੱਢਿਆ ਹੋਇਆ ਵੈੜ ਦਾ, ਜੇ ਕੋਈ ਮਹੀਨਾ ਸਾਂਭ ਲੂ ਭਰਾ।
ਅੱਛਾ, ਕਹਿੰਦਾ 12 ਹਾਜ਼ਰ ਆ ਤੇ 3 ਗਾਵਾਂ ਆਪਣੇ ਕੋਲ ਹੋਰ ਆਉਣੀਆਂ ਹਨਾ।
ਆਉਣ ਵਾਲੀਆਂ ਨੇ ਵੀਰੇ ਤਿੰਨ। ਹਾਂ, ਜਦੋਂ ਮਰਜ਼ੀ ਆ ਜੇ ਭਰਾ ਬਈ, 15 ਮਿਲਣਗੇ ਤੁਹਾਨੂੰ ਹਾਜ਼ਰ।
15 ਗਾਵਾਂ ਵਿਕਰੀ ਵਾਲੇ ਟੋਟਲ ਹਾਜ਼ਰ ਆ ਜੀ। ਅੱਛਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ।